ਲੱਦਾਖ ਬਾਰੇ ਆਪਾਂ ਫੇਰ ਗੱਲ ਕਰਦੇ ਹਾਂ ਇੱਕ ਵਾਰੀ।
ਜੀ।
ਅਸਲ ਦੇ ਵਿੱਚ ਕੀ ਹੈ ਨਾ, ਹੁਣ ਐਗਜ਼ੈਕਟ ਮੰਗਾਂ ਮੈਨੂੰ ਯਾਦ ਨਹੀਂ ਹੈ, ਇਹਦੇ ਤੇ ਗੱਲ ਕੀਤੀ ਸੀ ਜਦੋਂ ਵਾਂਗਚੁਕ ਬੈਠੇ ਸਨ, ਉਹ ਤਾਂ ਲੰਮਾ ਸਮਾਂ ਹੜਤਾਲ ਤੇ ਬੈਠੇ ਰਹੇ ਸਰ, ਲੰਮਾ ਸਮਾਂ ਹੜਤਾਲ ਤੇ ਬੈਠੇ ਰਹੇ ਤੇ ਉਸ ਤੋਂ ਬਾਅਦ ਦਿੱਲੀ ਉਹਨਾਂ ਨੇ ਮਾਰਚ ਵੀ ਕਰਨਾ ਚਾਹਿਆ ਸੀਗਾ।
ਹੂੰ ਹੂੰ
ਦੇਖੋ, ਵਾਂਗਚੁਕ ਬਾਰੇ ਜਦੋਂ ਤੁਸੀਂ ਪੜ੍ਹੋਗੇ ਫਿਰ ਤੁਹਾਨੂੰ ਪਤਾ ਲੱਗੇਗਾ ਕਿ ਉਹ ਸ਼ਖਸ ਕੀ ਹੈ। ਉਹ ਜਿਹੜੀ ਫਿਲਮ ਬਣੀ ਆ ਨਾ, ਉਹ ਆਮੀਰ ਖਾਨ ਦੀ, ਉਹ ਜਿਹਦਾ ਐਂਡ ਜਾ ਕੇ, ਹਾਂਜੀ ਹਾਂਜੀ ਐਂਡ ਜਾ ਕੇ ਉੱਥੇ ਹੁੰਦਾ ਲੱਦਾਖ 'ਚ, ਉਹ ਹੀ ਹੈ ਨਾ ਵਾਂਗਚੁਕ, ਹੈ ਨਾ ਜੀ।
ਥ੍ਰੀ ਇਡੀਅਟਸ, ਥ੍ਰੀ ਇਡੀਅਟ। ਹੂੰ ਜੀ ਜੀ, ਉਹੀ ਹੈ ਬਿਲਕੁਲ, ਤੁਸੀਂ ਦੱਸਿਆ ਸੀ ਇੱਕ ਦਿਨ ਪਹਿਲਾਂ।
ਤਾਂ ਮਤਲਬ ਕਿ ਉਹਨਾਂ ਦੀਆਂ ਡਿਮਾਂਡਾਂ ਨੇ ਕੁਛ ਆਪਦੇ ਖੇਤਰ ਨੂੰ ਲੈ ਕੇ, ਆਪਦੀ ਸੱਭਿਆਚਾਰ ਨੂੰ ਲੈ ਕੇ, ਉਹ ਡਿਮਾਂਡਾਂ ਜਿਹੜੀਆਂ ਨੇ ਉਹ ਭਾਰਤੀ ਜਨਤਾ ਪਾਰਟੀ ਪੂਰੀਆਂ ਕਰ ਦੇਵੇ।
ਹੂੰ
ਇੱਕ ਤੇ ਇਹ ਆ ਕਿ ਉਹਨਾਂ ਨੂੰ ਯੂਟੀ 'ਚ ਬਦਲ ਦਿੱਤਾ, ਜਦ ਕਿ ਜਦੋਂ ਜੰਮੂ ਕਸ਼ਮੀਰ ਤੇ ਇਹ ਲੱਦਾਖ ਦਾ ਬਈ ਇਹਨਾਂ ਨੇ ਤੋੜ ਵਿਛੋੜਾ ਕਰਕੇ ਯੂਟੀ ਦਾ ਦਰਜਾ ਦਿੱਤਾ, ਤਾਂ ਫਿਰ ਕਿਹਾ ਗਿਆ ਕਿ ਭਾਈ ਤੁਹਾਨੂੰ ਪੂਰਨ ਰਾਜ ਦਾ ਦਰਜਾ ਦੇ ਦਿਆਂਗੇ।
ਜੀ। ਹੂੰ ਜੀ। ਹੂੰ ਹੂੰ
ਹੁਣ ਜੰਮੂ ਕਸ਼ਮੀਰ ਦੇ ਵਿੱਚ ਤਾਂ ਇਲੈਕਸ਼ਨ ਵੀ ਹੋ ਗਿਆ, ਸਰਕਾਰ ਵੀ ਬਣ ਗਈ, ਉਮਰ ਅਬਦੁੱਲਾ ਮੁੱਖ ਮੰਤਰੀ ਹੈ।
ਹੂੰ ਬਣ ਗਈ ਜੀ।
ਇਧਰੋਂ ਇਹ ਕਹਿੰਦੇ ਵੀ ਸਾਡਾ ਜਿਹੜਾ ਵਾਅਦਾ ਸੀ ਉਹ ਕਿੱਧਰ ਗਿਆ ਨਾ।
ਉਹ ਹੂੰ
ਫਿਰ ਦੂਜੀ ਮੰਗ ਆ ਕਿ ਛੇਵੀਂ ਅਨੁਸੂਚੀ ਦੇ ਤਹਿਤ ਸੰਵਿਧਾਨਕ ਸੁਰੱਖਿਆ। ਫਿਰ ਉਹ ਆ ਗਿਆ ਨਾ, ਮੈਂ ਜਿਵੇਂ ਤੁਹਾਨੂੰ ਦੱਸਿਆ ਸੀ, ਹੁਣ ਗੱਲ ਕੰਪਲੀਟ ਕਰ ਦਿੰਦੇ ਕਿ ਐਸਟੀ ਐਸਟੀ ਵਸੋਂ ਕਿੰਨੀ ਹੈ।
ਹੂੰ
ਜਿੱਥੇ ਐਸਟੀ ਵਸੋਂ ਇੱਕ ਅਨੁਪਾਤ ਤੋਂ ਜ਼ਿਆਦਾ ਹੁੰਦੀ ਹੈ ਨਾ, ਉੱਥੇ ਵਿਸ਼ੇਸ਼ ਸੰਵਿਧਾਨਕ ਸੰਰਕਸ਼ਣ, ਪ੍ਰੋਟੈਕਸ਼ਨਿਜ਼ਮ ਕਹਿ ਲਓ, ਉਹ ਦਿੱਤਾ ਜਾਂਦਾ ਹੈ।
ਜੀ ਜੀ। ਜੀ ਜੀ।
ਥਰਡ ਹੈਗੀ ਆ ਕਾਰਗਲ ਤੇ ਲੇਹ ਅੱਡ ਅੱਡ ਲੋਕ ਸਭਾ ਸੀਟਾਂ ਜਿਹੜੀਆਂ ਬਣਾਈਆਂ ਜਾਣ ਤੇ ਸਰਕਾਰੀ ਨੌਕਰੀ ਦੇ ਵਿੱਚ ਸਥਾਨਕ ਲੋਕਾਂ ਨੂੰ ਭਰਤੀ ਦਿੱਤੀ ਜਾਵੇ।
ਹੂੰ
ਆਹ ਚਾਰ ਡਿਮਾਂਡਾਂ ਨੇ ਮੁੱਖ ਤੌਰ ਤੇ। ਤਾਂ ਹੁਣ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਦੀਆਂ ਮੰਗਾਂ ਨੂੰ ਅਣਗੌਲੀ ਰੱਖਿਆ, ਅਵੋਇਡ ਕੀਤਾ।
ਹੂੰ
ਤੇ ਫਿਰ ਇੱਕ ਦਿਨ ਕੀ ਹੁੰਦਾ ਕਿ ਤੁਹਾਨੂੰ ਪਤਾ ਹੈ ਕਈ ਵਾਰ ਕੱਖਾਂ ਦੇ ਥੱਲੇ ਧੁਖਦੀ ਅੱਗ ਵੀ ਭਾਂਬੜ ਬਣ ਜਾਂਦੀ ਆ।
ਜੀ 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 ਬਿਲਕੁਲ।
ਤੋ ਇਸ ਕਰਕੇ ਇਹਨਾਂ ਨੇ ਬਹੁਤ ਲਾਈਟਲੀ ਲਿਆ, ਉਹਨਾਂ ਨੂੰ ਇਗਨੋਰ ਕੀਤਾ ਕਿ ਮੁੱਠੀ ਭਰ ਲੋਕ ਨੇ ਸਾਈਡ ਤੇ ਬੈਠੇ ਨੇ ਪਹਾੜਾਂ ਦੇ ਥੱਲੇ, ਕੀ ਕਰ ਲੈਣਗੇ।
ਹੂੰ
ਤਾਂ ਇਹ ਅਮਿਤ ਸ਼ਾਹ ਨੂੰ ਸਮਝ ਲੈਣਾ ਚਾਹੀਦਾ ਕਿ ਤੁਹਾਡੀਆਂ ਗਲਤੀਆਂ ਨਲਾਇਕੀਆਂ ਕਰਕੇ ਮਨੀਪੁਰ ਚ ਕੀ ਹੋਇਆ,
ਜੀ।
ਠੀਕ ਹੈ ਨਾ, ਦਿੱਲੀ ਚ ਕੀ ਹੋਇਆ, ਬਤੇਰੀਆਂ ਥਾਵਾਂ ਦਾ ਸਬਕ ਤੁਹਾਡੇ ਸਾਹਮਣੇ ਆ।
ਹੂੰ
ਤਾਂ ਹੁਣ ਇਹ ਇੱਕ ਬਹੁਤ ਕਹਿ ਲਓ ਕਿ ਸੁੰਦਰ ਇਲਾਕਾ ਹੈ, ਬਹੁਤ ਮਤਲਬ ਕਿ ਇੱਕ ਐਸੀ ਜਗ੍ਹਾ ਹੈ ਜਿਸ ਨੂੰ ਦੇਖਣ ਦਾ ਹਜ਼ਾਰਾਂ ਲੱਖਾਂ ਲੋਕਾਂ ਦਾ ਸੁਪਨਾ ਹੁੰਦਾ ਹੈ ਕਿ ਤੁਸੀਂ ਉੱਥੇ ਵੀ ਇਦਾਂ ਕਰ ਕਰਕੇ ਤੇ ਅਖੀਰ ਭਾਂਬੜ ਮਚਵਾ ਦਿੱਤੇ ਨੇ।
ਹੂੰ ਜੀ ਜੀ। ਹੂੰ ਜੀ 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 ਬਿਲਕੁਲ ਜੀ।
ਇਹਨਾਂ ਨੂੰ ਠੀਕ ਕਰਨ ਦੀ ਜ਼ਰੂਰਤ ਹੈ।
ਗੁਰਦੀਪ ਸਿੰਘ ਕਾਹਲੋਂ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਇਹ ਵੀ ਤੁਹਾਡੇ ਵਾਲੀਆਂ ਚਾਰੋਂ ਗੱਲਾਂ ਇਹਨਾਂ ਨੇ ਵੀ ਲਿਖ ਕੇ ਭੇਜਤੀਆਂ ਜੀ। ਲੱਦਾਖ ਨੂੰ ਪੂਰੇ ਰਾਜ ਦਾ ਦਰਜਾ ਮਿਲੇ, ਛੇਵੀਂ ਅਨੁਸੂਚੀ ਹੇਠ ਸੰਵਿਧਾਨਕ ਸੁਰੱਖਿਆ, ਕਾਰਗਿਲ ਲੇਹ ਲਈ ਵੱਖਰੇ ਲੋਕ ਸਭਾ ਸੀਟ ਬਣਾਈ ਜਾਵੇ ਤੇ ਸਰਕਾਰੀ ਨੌਕਰੀਆਂ ਦੇ ਵਿੱਚ ਸਥਾਨਕ ਲੋਕਾਂ ਦੀ ਭਰਤੀ ਕੀਤੀ ਜਾਵੇ। ਲਓ ਜੀ, ਰਿਪੀਟ ਕਰ ਦਿੱਤਾ ਆਪਾਂ। ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਨਵਦੀਪ ਸਿੱਧੂ ਜੀ ਦੱਸ ਰਹੇ ਨੇ ਕਿ ਤੀਹ ਤੋਂ ਜ਼ਿਆਦਾ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਦੇ ਅਵਾਰਡ ਮਿਲੇ ਨੇ ਵਾਂਗਚੁਕ ਨੂੰ।
ਤੁਹਾਨੂੰ ਨਾ ਇੱਕ ਮੈਂ ਕਿਤੇ ਦੱਸੂਗਾ ਤੁਹਾਨੂੰ ਕਿ ਇੱਕ ਉੱਥੇ ਦੇ ਸਿੱਖਿਆ ਮਾਡਲ ਨੂੰ ਵਾਂਗਚੁਕ ਅਨਦਰ ਲੈਵਲ ਤੇ ਲੈ ਗਿਆ, ਨੈਕਸਟ ਲੈਵਲ ਤੇ ਲੈ ਗਿਆ।
ਹੂੰ।
ਉੱਥੇ ਇੱਕ ਪਿੰਡ ਹੈ,
ਜੀ।
ਐ ਗੱਲਾਂ ਚੋਂ ਗੱਲ ਨਿਕਲ ਆਉਂਦੀ, ਇੱਕ ਪਿੰਡ ਹੈ, ਉਸ ਪਿੰਡ ਦੇ ਵਿੱਚ ਮਤਲਬ ਸਿੱਖਿਆ ਦਾ ਮਾਡਲ ਹੋਰ ਹੈ,
ਹੂੰ।
ਬੱਚਿਆਂ ਨੂੰ ਪ੍ਰੈਕਟੀਕਲ ਕਰਵਾਇਆ ਜਾਂਦਾ, ਮਤਲਬ ਕਿ ਸਾਰਾ ਪਿੰਡ ਹੀ ਉਹਨੂੰ ਸਕੂਲ ਦਾ ਰੂਪ ਦਿੱਤਾ।
ਜੀ।
ਬੱਚਿਆਂ ਨੇ ਜਾ ਕੇ ਵਰਕ ਕਲਚਰ ਸਿੱਖਣਾ, ਪੱਠੇ ਪਾਉਣੇ, ਖੇਤੀ ਕਰਨੀ, ਮਤਲਬ ਕਿ ਇਹੋ ਜਿਹੇ ਮਾਡਲ ਦਿੱਤੇ ਹੋਏ ਨੇ ਉਹਨਾਂ ਨੇ।
ਹੂੰ। ਹੂੰ।
ਵਾਂਗਚੁਕ ਜਨਮਦਾਤਾ ਹੈ ਇਸ ਕ੍ਰਾਂਤੀ ਦਾ।
ਹੂੰ ਉਹ ਫਿਲਮ ਦੇ ਵਿੱਚ ਵੀ ਦਿਖਾਇਆ ਗਿਆ, ਉਹ ਪ੍ਰੈਕਟੀਕਲੀ ਕਰਵਾ ਰਹੇ ਹੁੰਦੇ ਬੱਚਿਆਂ ਨੂੰ ਜਿੱਥੇ ਲੱਭਦਾ ਉਹ।
ਬਿਲਕੁਲ ਬਿਲਕੁਲ ਸਰ, ਇਹ ਯਾਨੀ ਮਾਡਲ ਨੇ ਉੱਥੋਂ ਦੇ ਵੀ, ਯਾਨੀ ਇੱਕ ਪਿੰਡ ਹੀ ਸਕੂਲੀ ਇਕਾਈ ਹੈ, ਸਾਰਾ ਪਿੰਡ ਹੀ ਟੀਚਰ ਹੈ।
ਜੀ। ਹੂੰ। ਜੀ।
ਤੁਸੀਂ ਦੇਖੋ ਕਿ ਕਿੱਡਾ ਨਿਆਰਾ ਕਨਸੈਪਟ ਹੈ ਨਾ।
ਕਮਾਲ ਦਾ ਕਮਾਲ, ਬਿਲਕੁਲ।
ਤੋ ਇਸ ਕਰਕੇ ਇਸ ਜੇ ਆਪਾਂ ਕਹੀਏ ਕਿ ਇਸ ਇਲਾਕੇ ਦੇ ਲੋਕਾਂ ਨੂੰ ਇਹਨਾਂ ਨੇ ਇਗਨੋਰ ਕੀਤਾ ਜਾਂ ਇਹਨਾਂ ਦੀਆਂ ਮੰਗਾਂ ਨੂੰ ਦਬਾਈ ਰੱਖਿਆ, ਉਹ ਇਹਨਾਂ ਦੀ ਨਲਾਇਕੀ ਆ।
ਹੂੰ।
ਮੈਂ ਤਾਂ ਸਪਸ਼ਟ ਤੌਰ ਤੇ ਕਹੂੰਗਾ ਇਹ ਸ਼ਾਂਤੀ ਵਾਲਾ ਸੂਬਾ ਹੈ।
ਜੀ। ਹੂੰ।
ਤੇ ਦੂਜੀ ਗੱਲ ਇਹ ਹੈ ਕਿ ਚਾਈਨਾ ਉੱਤੇ ਬੈਠਾ, ਚਾਈਨਾ ਉੱਤੇ ਬੈਠਾ, ਵਾਰ-ਵਾਰ ਮੈਂ ਕਹਿ ਰਿਹਾ ਕਿ ਸੰਭਲ ਕੇ ਚੱਲੋ, ਸੰਭਲ ਕੇ ਚੱਲੋ, ਇੱਥੇ ਬਹੁਤ ਬਹੁਤ ਘਮਸਾਨ ਵੱਡੇ ਮੱਚ ਸਕਦੇ ਆ।
ਹੂੰ। ਜੀ।
ਤੁਸੀਂ ਤੇ ਹੁਣੇ ਅੰਦੋਲਨਾਂ ਦਾ ਅਧਿਐਨ ਕਰਵਾ ਕੇ ਹਟੇ ਹੋ। ਹੁਣ ਉਹ ਜਿਹੜਾ ਹੁੰਦਾ ਸਪੈਸ਼ਲ ਕੀ ਉਹਨੂੰ ਬੋਲਦੇ ਆਪਾਂ ਆਪਰੇਟਿੰਗ ਪ੍ਰੋਸੀਜਰ, ਸ਼ਾਇਦ ਐਸ ਓ ਪੀ ਬੋਲਦੇ ਆ ਜਿਹੜਾ, ਉਹ ਇਹਨਾਂ ਨੇ ਬਣਾਤਾ ਕਿ ਕਿਵੇਂ ਵੱਡੀਆਂ ਭੀੜਾਂ ਨੂੰ ਚੀਰਨਾ ਹੈ, ਕਿਵੇਂ ਉਹਨਾਂ ਨੂੰ ਤਿੱਤਰ ਬਿੱਤਰ ਕਰਨਾ ਹੈ, ਉਹ ਸਾਰਾ ਐਸ ਓ ਪੀ ਆ ਗਿਆ ਹੈ।
ਜੀ। ਹੂੰ ਹੂੰ। ਜੀ ਜੀ।
ਪਰ ਮਤ ਭੁੱਲੋ ਕਿ ਜਿਵੇਂ ਤੁਹਾਡੇ ਕਿਤੇ ਵੀ ਖਿੱਤੇ ਦੇ ਵਿੱਚ ਕਿਸੇ ਵੀ ਥਾਂ ਤੇ ਇਹੋ ਜਿਹਾ ਦੌਰ ਚੱਲੇਗਾ, ਚਾਈਨਾ ਦੇ ਨਾਲ ਨਾਲ ਹੁਣ ਅਮਰੀਕਾ ਨੇ ਵੀ ਆ ਜਾਣਾ ਹੈ।
ਹੂੰ। ਜੀ, ਜੇ ਮੌਕਾ ਦੇਵੋਗੇ ਤੇ ਫਿਰ ਆ ਜਾਣਾ ਉਹਨਾਂ ਨੇ।
ਜੀ ਬਿਲਕੁਲ, ਜੀ ਬਿਲਕੁਲ। ਤਾਂ ਸੰਭਲ ਕੇ ਚੱਲੋ, ਬਹੁਤ ਜ਼ਰੂਰਤ ਹੈ ਕਿ ਇੱਕਮਤ ਰਹੋ, ਇਕਜੁੱਟ ਰਹੋ, ਜਿਸ ਤਰ੍ਹਾਂ ਪੂਰੇ ਸੰਸਾਰ ਦੇ ਵਿੱਚ ਉਥਲ ਪੁਥਲ ਹੋ ਰਹੀ ਹੈ ਜੀ।
ਜੀ ਜੀ ਮਿੰਟੂ ਜੀ, ਚਲੋ ਨਾਲ ਨਾਲ ਚੱਲਦੇ ਹਾਂ ਅਗਲੀ ਖਬਰ ਵੱਲ ਤੇ ਗੁਜ਼ਾਰਿਸ਼ ਕਰਦੇ ਹਾਂ ਦੋਸਤਾਂ ਨੂੰ ਪ੍ਰੋਗਰਾਮ ਨੂੰ ਥੋੜਾ ਹੋਰ ਸ਼ੇਅਰ ਕਰ ਦਿਓ ਜੀ, ਦੋਸਤਾਂ ਮਿੱਤਰਾਂ ਦੇ ਨਾਲ ਸਾਂਝਾ ਕਰ ਦਿਓ। ਇਹ ਹਫਤਾ ਆਪਣਾ ਥੋੜਾ ਜਿਹਾ ਠੰਡਾ ਚੱਲ ਰਿਹਾ, ਸੋ ਤੁਸੀਂ ਥੋੜਾ ਜਿਹਾ ਕਸ਼ਟ ਕਰਿਆ ਕਰੋ, ਪ੍ਰੋਗਰਾਮ ਨੂੰ ਸ਼ੇਅਰ ਕਰ ਦਿਆ ਕਰੋ, ਗੱਲਾਂ ਬਾਤਾਂ ਤੁਹਾਡੇ ਨਾਲ ਅਸੀਂ ਸ਼ੇਅਰ ਕਰਦੇ ਹਾਂ।
ਸਟੈਂਡਿੰਗ ਆਪਰੇਟਿੰਗ ਪ੍ਰੋਸੀਜਰ, ਅੱਛਾ ਜੀ, ਠੀਕ ਆਓ ਐਸ ਓ ਪੀ।
ਜੀ। ਹੂੰ ਹੂੰ ਚਲੋ ਆਪਾਂ ਨੂੰ ਮਿਲ ਜਾਂਦੀ ਜਾਣਕਾਰੀ ਇੱਥੋਂ ਵੀ, ਕੋਈ ਮਾੜਾ ਮੋਟਾ ਇੱਧਰ ਉੱਧਰ ਭੁੱਲ ਜਾਈਏ ਤੇ
ਹਾਂਜੀ ਹਾਂਜੀ, ਨਹੀਂ ਹੁਣ ਦੇਖੋ ਇੰਨਾ ਕੁਝ ਬੋਲਦੇ ਆ ਯਾਰ, ਬੜਾ ਔਖਾ ਹੈ, ਬਹੁਤ ਔਖਾ ਹੈ।
ਯਾਦ ਰੱਖਣਾ ਬੜਾ ਮੁਸ਼ਕਲ ਹੋ ਜਾਂਦਾ ਜੀ। ਅਸੀਂ ਤਾਂ ਦੱਸ ਦਿੰਦੇ ਹਾਂ ਤੁਹਾਨੂੰ, ਤੁਸੀਂ ਰੱਖ ਲੈਂਦੇ ਯਾਦ ਇੰਨਾ ਕੁਛ।
ਆ ਨਹੀਂ, ਅੰਗਰੇਜ਼ੀ ਦਾ ਤਾਂ ਵੈਸੇ ਮੈਂ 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 ਥੋੜਾ ਜਿਹਾ ਮੇਰਾ ਘੋਲ ਚੱਲਦਾ ਰਹਿੰਦਾ। ਉਹ ਕੋਈ ਨਾ ਕੌਫੀ ਦਾ ਨਾਮ ਸੀਗਾ ਤੇ ਮੇਰਾ ਭਰਾ ਬੜਾ ਉਹ ਮੈਂ ਮੈਂ ਉਹ ਰੈਟਰੋਸਪੈਕਟ ਵੀ ਪਤਾ ਨਹੀਂ ਕੁਛ ਇਸ ਤਰ੍ਹਾਂ ਹੀ ਬੋਲ ਗਿਆ, ਉਹ ਬੜਾ ਹਾਸਾ ਪਿਆ, ਉਹ ਕੁਛ ਇਸ ਤਰ੍ਹਾਂ ਦਾ ਮਿਲਦਾ ਜੁਲਦਾ ਨਾਮ ਸੀਗਾ।
ਹੂੰ। ਅੱਛਾ। ਹੂੰ ਹੂੰ। ਜੀ।
ਮੈਂ ਮੈਂ ਤੇ ਮੈਂ ਕਿਹਾ ਭਰਾਵਾ ਹੁਣ ਇਸ ਤੋਂ ਬਾਅਦ ਮੈਂ ਨਹੀਂ ਨਾਂ ਲੈਂਦਾ, ਤੌਬਾ ਤੌਬਾ।
ਜੀ ਚਲੋ ਮਿੰਟੂ ਜੀ, ਲੱਦਾਖ ਤੋਂ ਬਾਅਦ ਫੇਰ ਆਪਾਂ ਪੰਜਾਬ ਵਾਲੇ ਪਾਸੇ ਆਉਣੇ। ਪੰਜਾਬ ਦੀ ਗੱਲ ਕਰਦੇ ਹਾਂ, ਮਾਧੋਪੁਰ ਹੈੱਡ ਦੀ ਖਾਸ ਕਰਕੇ ਗੱਲ ਕਰਦੇ ਹਾਂ, ਕਿਉਂਕਿ ਹੜ੍ਹਾਂ ਦੇ ਦੌਰਾਨ ਜਦੋਂ ਮਾਧੋਪੁਰ ਹੈੱਡ ਦੇ ਗੇਟ ਟੁੱਟੇ ਤਾਂ ਬਹੁਤ ਚਰਚਾ ਦੇ ਵਿੱਚ ਰਿਹਾ।
ਵਿਰੋਧੀ ਪਾਰਟੀਆਂ ਨੇ ਇਲਜ਼ਾਮ ਲਾਏ, ਕਦੇ ਸਰਕਾਰ ਤੇ ਲਾਏ, ਕਦੇ ਹੋਰ ਚੀਜ਼ਾਂ ਤੇ ਲਾਏ। ਫਿਰ ਸਰਕਾਰ ਨੇ ਵੀ ਕੰਮ ਕੀਤਾ, ਕੁਛ ਅਫਸਰਾਂ ਤੇ ਗਾਜ ਡਿੱਗੀ। ਉਸ ਤੋਂ ਬਾਅਦ ਫਿਰ ਜਿਹੜੀ ਇੱਕ ਪ੍ਰਾਈਵੇਟ ਕੰਪਨੀ ਸਾਂਭ ਰਹੀ ਸੀ, ਉਸ ਦੀਆਂ ਗੱਲਾਂ ਬਾਤਾਂ ਸ਼ੁਰੂ ਹੋਈਆਂ, ਉਸ ਨੂੰ ਨੋਟਿਸ ਭੇਜੇ ਗਏ। ਹੁਣ ਕੀ ਚੱਲ ਰਿਹਾ ਜੀ? ਇਹ ਜਿਹੜੀ ਇਲਜ਼ਾਮਾਂ ਵਾਲੀ ਗੱਲ ਚੱਲ ਰਹੀ ਹੈ ਹਜੇ, ਜਾਂ ਫਿਰ ਇਹਦਾ ਕੋਈ ਹੱਲ ਵੀ ਨਿਕਲਿਆ ਕੋਈ?
ਦੇਖੋ, ਇਹ ਜਿਹੜੀ ਪ੍ਰਾਈਵੇਟ ਕੰਪਨੀ ਹੈ, ਲੈਵਲ ਵਿੱਚ ਪ੍ਰਾਈਵੇਟ ਹੈ ਸ਼ਾਇਦ।
ਜੀ।
ਇਸ ਕੰਪਨੀ ਦਾ ਕੰਮਕਾਰ ਦਾ ਕੋਈ ਤਜਰਬਾ ਵੱਡਾ ਹੈ ਨਹੀਂ ਸੀ ਇਸ ਖੇਤਰ ਦਾ।
ਹੂੰ।
ਪਹਿਲੀ ਗੱਲ ਤਾਂ ਇਹ ਆ ਕਿ ਹੁਣ ਤੁਸੀਂ, ਮੈਂ ਤੁਹਾਨੂੰ ਅੱਗੇ ਦੱਸਿਆ ਸੀਗਾ ਕਿ ਛੱਬੀ ਤੋਂ ਉਨੱਤੀ ਵਾਲਾ ਜਿਹੜਾ ਵਿਸ਼ੇਸ਼ ਇਜਲਾਸ ਆ, ਇਹਨਾਂ ਨੇ ਉਹਦੇ 'ਚ ਖਾਨਾ ਪੂਰਤੀ ਕਰਕੇ ਤੇ ਵਿਰੋਧੀ ਧਿਰਾਂ ਨੂੰ ਚੁੱਪ ਕਰਵਾਉਣਾ ਹੁੰਦਾ ਹੈ।
ਜੀ। ਹੂੰ।
ਕੁਝ ਸਵਾਲ ਇਸ ਤਰ੍ਹਾਂ ਦੇ ਹੁੰਦੇ ਆ ਕਿ ਜਿਨ੍ਹਾਂ ਦੇ ਜਵਾਬ ਵਿਖਾਉਣੇ ਲਾਜ਼ਮੀ ਹੁੰਦੇ ਆ, ਉਹ ਮਤਲਬ ਧਰਾਤਲ ਤੇ ਕਿੰਨੇ ਕੁ ਅਸਰਕਾਰਕ ਹੁੰਦੇ ਆ, ਉਹਨਾਂ ਦਾ ਕੋਈ ਮਾਇਨਾ ਨਹੀਂ ਹੁੰਦਾ।
ਹੂੰ।
ਹੁਣ ਉਸ ਪ੍ਰਾਈਵੇਟ ਕੰਪਨੀ ਨੂੰ ਬਲੈਕ ਲਿਸਟ ਕਰ ਦੇਣਗੇ ਵੱਧ ਤੋਂ ਵੱਧ, ਹੋਰ ਕੀ ਆ, ਕਿਉਂਕਿ ਪ੍ਰਿੰਸੀਪਲ ਸੈਕਟਰੀ ਨੇ ਸੈਕਟਰੀ ਨੂੰ ਰਿਪੋਰਟ ਦੇ ਦਿੱਤੀ।
ਜੀ।
ਉਹਦੇ ਵਾਸਤੇ ਸ਼ਾਇਦ ਇੱਕ ਨਾ ਸਟੇਟ ਡੈਮ ਸੇਫਟੀ ਆਰਗੇਨਾਈਜੇਸ਼ਨ ਹੁੰਦਾ, ਉਹਦੇ ਮੈਂਬਰਾਂ ਨੇ ਜਾਂਚ ਪੜਤਾਲ ਕੀਤੀ, ਉਹਦੇ ਚੋਂ ਦੋ ਤਿੰਨ ਇਹਨਾਂ ਨੇ ਛੋਟੇ ਅਧਿਕਾਰੀ ਭੜਕਾਤੇ।
ਹੂੰ।
ਹੁਣ ਇਸ ਕੰਪਨੀ ਨੂੰ ਥੋੜੀ ਜਿਹੀ ਪ੍ਰੈਸ ਲਾ ਦੇਣਗੇ ਤੱਤੀ ਕਰਕੇ, ਉਸ ਤੋਂ ਬਾਅਦ ਕਹਿ ਦੇਣਗੇ ਕਿ ਭਾਈ ਵੇਖੋ ਜੀ ਵੇਖੋ, ਸਾਡੀ ਕਾਰਵਾਈ ਤੇ ਮੁਕੰਮਲ ਹੋ ਗਈ ਆ, ਬਣਦੀ ਸਜ਼ਾ ਅਸੀਂ ਦੇ ਚੁੱਕੇ ਆ।
ਜੀ। ਹੂੰ। ਜੀ।
ਮੇਰੇ ਸਰ।